ਦਿਨ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੇ ਕਿਵੇਂ ਬਤੀਤ ਕੀਤੇ ਹੋਣਗੇ, ਇਹਦਾ ਅੰਦਾਜ਼ਾ ਵੀ ਆਪਾਂ ਨਹੀਂ ਲਾ ਸਕਦੇ। ਉਸ ਠੰਡ ਦੇ ਵਿੱਚ ਅੱਜ ਆਪਾਂ ਨੂੰ ਘਰੇ ਆਪਣੇ ਕੋਲ ਸਾਰੀਆਂ ਸਹੂਲਤਾਂ ਨੇ, ਆਪਣੇ ਆਪ ਨੂੰ ਠੰਡ ਤੋਂ ਬਚਾਉਣ ਦੇ ਲਈ ਆਪਾਂ ਕਿੰਨਾ ਕੁਝ ਪਾਉਂਦੇ ਹਾਂ। ਨਿੱਘੀਆਂ ਰਜ਼ਾਈਆਂ ਦੇ ਵਿੱਚ ਸੌਂਦੇ ਹਾਂ, ਸਾਡੇ ਇੱਥੋਂ ਤੱਕ ਬਿਸਤਰਿਆਂ ਤੇ ਵੀ ਗਰਮ ਚਾਦਰਾਂ ਵਿਛੀਆਂ ਹੋਈਆਂ ਨੇ, ਪਰ ਚੇਤੇ ਰੱਖੀਂ, ਇਹ ਸਹੂਲਤਾਂ ਦੇਣ ਦੇ ਲਈ ਸਾਡੇ ਮਾਤਾ ਗੁਜਰ ਕੌਰ ਜੀ ਅੱਜ ਠੰਡੇ ਬੁਰਜ ਦੇ ਵਿੱਚ ਬੈਠੇ ਨੇ। ਚਾਰੇ ਪਾਸਿਓਂ ਸੀਤ ਵਗਦੀ ਹੈ, ਕਿਉਂਕਿ ਠੰਡੇ ਬੁਰਜ ਦਾ ਭਾਵ ਵੀ ਉੱਥੇ ਠੰਡ ਇਸ ਲੈਵਲ ਦੀ ਆਪਾਂ ਕਹਿ ਲਈਏ ਵੀ ਸਭ ਤੋਂ ਵੱਧ ਠੰਡ ਠੰਡੇ ਬੁਰਜ ਦੇ ਵਿੱਚ ਆ ਰਹੀ ਆ। ਕਿਉਂ? ਕਿਉਂਕਿ ਬਹੁਤ ਉੱਚਾ ਗੁੰਬਦ ਬਣਾਇਆ ਜਾਂਦਾ ਸੀ ਰਾਜਿਆਂ ਦੇ ਵੱਲੋਂ ਗਰਮੀਆਂ ਦੇ ਦਿਨਾਂ ਵਿੱਚ ਬੈਠਣ ਦੇ ਲਈ, ਜਿਹੜਾ ਮਹਿਲ ਦੇ ਸਭ ਤੋਂ ਉੱਪਰਲੀ ਮੰਜ਼ਿਲ ਤੇ ਹੁੰਦਾ ਸੀ, ਜਿਹਦੇ ਆਸੇ-ਪਾਸੇ ਪਾਣੀ ਦੀ ਖਾਈ ਪੱਟੀ ਹੁੰਦੀ ਸੀ, ਜਿਹਦੇ ਵਿੱਚ ਠੰਡਾ ਪਾਣੀ ਪਾਇਆ ਜਾਂਦਾ ਸੀ ਤੇ ਹਵਾ ਦੇ ਨਾਲ ਜਦੋਂ ਉਹ ਪਾਣੀ ਮਿਲਦਾ ਸੀ ਤੇ ਠੰਡੀ ਹਵਾ ਗਰਮੀ ਦੇ ਦਿਨਾਂ ਵਿੱਚ ਰਾਜੇ ਮਹਾਰਾਜੇ ਠੰਡੀ ਹਵਾ ਲੈਣ ਦੇ ਲਈ ਉਸ ਬੁਰਜ ਦੇ ਵਿੱਚ ਬੈਠਦੇ ਸੀ ਤੇ ਠੰਡ ਦੇ ਦਿਨਾਂ ਵਿੱਚ ਉਹ ਠਰ ਜਾਂਦਾ ਹੈ, ਇਸ ਲਈ ਉਸ ਨੂੰ ਠੰਡਾ ਬੁਰਜ ਕਿਹਾ ਜਾਂਦਾ। ਪਰ ਅੱਜ ਸੀਤ ਵਗਦੀ ਹੈ, ਹੱਡਾਂ ਨੂੰ ਚੀਰਦੀ ਹੋਈ ਠੰਡ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਬਰਦਾਸ਼ਤ ਕਰਨੀ ਹੈ। ਸੁਣਾਉਣ ਵਾਲਿਆਂ ਨੇ ਆਪਾਂ ਸੁਣਾ ਦੇਣਾ, ਸੁਣਨ ਵਾਲਿਆਂ ਨੇ ਸੁਣ ਲੈਣਾ। ਪਰ ਇੰਨੀ ਠੰਡ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦੇ ਕਿਵੇਂ ਬੈਠੇ ਨੇ, ਕਿਵੇਂ ਭੁੱਖਣ ਭਾਣੇ ਰੱਖਿਆ ਗਿਆ। ਮੋਰਿੰਡੇ ਦੀ ਕੋਤਵਾਲੀ ਵਿੱਚ ਪੂਰਾ ਦਿਨ ਪੁਰ ਰਾਤ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਦਿੱਤੀ। 9 ਪੋਹ ਨੂੰ ਵਜੀਦ ਖਾਂ ਦੇ ਅਹਿਲਕਾਰ ਆਉਂਦੇ ਨੇ, ਸਿਪਾਹੀ ਆਉਂਦੇ ਨੇ ਤੇ ਅੱਜ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦੀ ਧਰਤੀ ਤੋਂ, ਮੋਰਿੰਡੇ ਦੀ ਕੋਤਵਾਲੀ ਦੇ ਵਿੱਚੋਂ ਅੱਜ ਠੰਡੇ ਬੁਰਜ ਦੇ ਵਿੱਚ ਕੈਦ ਕਰਨ ਦੇ ਲਈ ਲੈ ਕੇ ਜਾ ਰਹੇ ਨੇ ਜ਼ਾਲਮ। ਇਤਿਹਾਸਕਾਰ ਦੱਸਦੇ ਨੇ, ਗੱਡੇ ਦੇ ਮਗਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਰੱਸੇ ਦੇ ਨਾਲ ਬੰਨ੍ਹਿਆ ਗਿਆ। ਧੂੰਦੇ ਹੋਏ ਜ਼ਾਲਮ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਵੱਲ ਲੈ ਕੇ ਜਾ ਰਹੇ ਨੇ। ਅੱਜ ਲਾਹਨਤਾਂ ਪੈ ਰਹੀਆਂ ਨੇ ਗੰਗੂ ਨੂੰ, ਚੰਦ ਮੋਹਰਾਂ ਦੀ ਖਾਤਰ ਐਸਾ ਧਰੋਹ, ਐਸਾ ਪਾਪ ਕਮਾ ਲਿਆ, ਰਹਿੰਦੀ ਦੁਨੀਆ ਤੱਕ ਅੱਜ ਵੀ ਕੋਈ ਆਪਣੇ ਪੁੱਤ ਦਾ ਨਾਮ ਗੰਗੂ ਨਹੀਂ ਰੱਖਦਾ, ਕਿਉਂਕਿ ਜਿੱਡੀ ਵੱਡੀ ਲੂਣ ਹਰਾਮੀ, ਜਿੱਡਾ ਵੱਡਾ ਗੁਨਾਹ ਗੰਗੂ ਨੇ ਕਰ ਲਿਆ। ਇੱਥੇ 7 ਤੇ 9 ਸਾਲ ਦਿਆਂ ਨਾਲ ਗੰਗੂ ਨੇ ਐਸਾ ਧਰੋਹ, ਐਸੀ ਲੂਣ ਹਰਾਮੀ ਕੀਤੀ ਹੈ, ਅੱਜ ਪੂਰੇ ਦਾ ਪੂਰਾ ਸਮਾਜ ਗੰਗੂ ਨੂੰ ਲਾਹਨਤਾਂ ਪਾਉਂਦਾ ਹੈ। ਅੱਜ ਫਿਰ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਤਸ਼ੱਦਦ ਕਰਦਿਆਂ ਹੋਇਆਂ ਜ਼ਾਲਮ ਸਰਹੰਦ ਵੱਲ ਲੈ ਕੇ ਜਾ ਰਹੇ ਨੇ, ਅੱਜ ਠੰਡੇ ਬੁਰਜ ਵਿੱਚ ਕੈਦ ਕਰਨਾ ਹੈ। ਅੱਜ ਫੇਰ ਸਮਾਜ ਦੇ ਲੋਕ ਭਾਵਨਾ ਵਾਲੇ ਗੰਗੂ ਨੂੰ ਲਾਹਨਤਾਂ ਪਾਉਂਦੇ ਨੇ, ਗੰਗੂ ਪਾਪੀਆ, ਤੂੰ ਕਿਉਂ ਲਾਲਾਂ ਨੂੰ ਹੱਥਕੜੀਆਂ ਲਵਾ ਦਿੱਤੀਆਂ? ਤੂੰ ਐਡਾ ਵੱਡਾ ਹਤਿਆਰਾ ਬਣ ਗਿਆ, ਤੈਨੂੰ ਉਹਨਾਂ 7 ਤੇ 9 ਸਾਲ ਦਿਆਂ ਤੇ ਤਰਸ ਨਹੀਂ ਆਇਆ। ਅੰਦਰ ਦੀ ਪਰਪੱਕਤਾ ਸਾਹਿਬਜ਼ਾਦਿਆਂ ਕੋਲ ਬਹੁਤ ਹੈ, ਪਰ ਉਮਰ ਤਾਂ ਕੇਵਲ ਤੇ ਕੇਵਲ 7 ਤੇ 9 ਸਾਲ ਦੀ ਹੀ ਹੈ। ਹਾਂ, ਅੰਦਰੋਂ ਉਹਨਾਂ ਨੇ ਡੋਲਣਾ ਨਹੀਂ ਇਹ, ਪਰ ਗੰਗੂ ਨੂੰ ਪਤਾ ਨਹੀਂ, ਇਧਰੋਂ ਮੋਹਰਾਂ ਦੀ ਥੈਲੀ ਚੁਰਾ ਲਈ, ਉਧਰੋਂ ਵਜ਼ੀਰ ਖਾਂ ਤੋਂ ਇਨਾਮ ਪ੍ਰਾਪਤ ਕਰ ਲਿਆ। ਕੇਵਲ ਤੇ ਕੇਵਲ ਚੰਦ ਰੁਪਈਆਂ ਦੀ ਖਾਤਰ ਦੀਨ ਦੁਨੀਆ ਵਿੱਚ ਮੂੰਹ ਕਾਲਾ ਗੰਗੂ ਨੇ ਕਰਵਾਇਆ ਹੈ। ਰਹਿੰਦੀ ਦੁਨੀਆ ਤੱਕ ਜਿੱਥੇ ਧੰਨ ਭਾਈ ਮੋਤੀ ਰਾਮ ਜੀ ਮਹਿਰਾ ਵਰਗੇ, ਧੰਨ ਭਾਈ ਦਇਆ ਸਿੰਘ ਜੀ ਵਰਗੇ, ਸੰਤ ਸਿੰਘ ਜੀ, ਸੰਗਤ ਸਿੰਘ ਜੀ, ਭਾਈ ਜੀਵਨ ਸਿੰਘ ਜੀ ਵਰਗੇ, ਭਾਈ ਉਦੇ ਸਿੰਘ ਜੀ ਵਰਗਿਆਂ ਨੂੰ ਜਿੱਥੇ ਯਾਦ ਕੀਤਾ ਜਾਣਾ ਹੈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰਿਆ ਜਾਣਾ ਹੈ, ਉੱਥੇ ਸਾਰੀ ਉਮਰ ਜਦੋਂ ਇਤਿਹਾਸ ਦੀ ਗੱਲ ਹੋਣੀ ਹੈ, ਜਦੋਂ ਸਾਹਿਬਜ਼ਾਦਿਆਂ ਦੇ ਮਹਾਨ ਕਰਨੀ ਦਾ ਜ਼ਿਕਰ ਹੋਣਾ ਹੈ, ਜਦੋਂ ਧੰਨ ਧੰਨ ਮਾਤਾ ਗੁਜਰੀ ਜੀ ਦਾ ਨਾਮ ਲਿਆ ਜਾਣਾ ਹੈ, ਉੱਥੇ ਧਰੋਹ ਕਮਾਉਣ ਵਾਲੇ ਪਾਪੀ ਗੰਗੂ ਨੂੰ ਲਾਹਨਤਾਂ ਪੈਣੀਆਂ ਨੇ। ਇਸੇ ਲਈ ਸਤਿਗੁਰੂ ਜੀ ਕਹਿੰਦੇ, ਭਾਈ, ਮੌਤ ਨੇ ਤਾਂ ਸਭ ਦੇ ਕੋਲ ਹੀ ਆਉਣਾ ਹੈ, ਸਭਨਾ ਮਰਨਾ ਆਇਆ ਵੇਛੋੜਾ ਸਭਨਾ। ਪਰ ਸਤਿਗੁਰੂ ਜੀ ਕਹਿੰਦੇ, ਭਾਈ, ਇੱਕ ਮਰਨਾ ਵੀ ਸਵਾਰ ਗਏ, ਇੱਕ ਭਾਵਨਾ ਵਾਲੇ, ਇੱਕ ਪ੍ਰੇਮ ਵਾਲੇ। ਕਹਿੰਦੇ ਕਬੀਰ, ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ। ਇੱਕ ਨੂੰ ਸਤਿਗੁਰੂ ਜੀ ਕਹਿੰਦੇ, ਭਾਈ, ਲੋਕ ਧਾਹਾਂ ਮਾਰ ਕੇ ਰੋਂਦੇ ਨੇ, ਸ਼ਬਦ ਗਾਇਨ ਕਰਦੇ ਨੇ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਇੱਕ ਨੂੰ ਸਤਿਗੁਰੂ ਜੀ ਕਹਿੰਦੇ ਗਾਉਂਦੇ ਨੇ, ਭਾਈ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇੱਕ ਪਾਸੇ ਸਤਿਗੁਰੂ ਜੀ ਕਹਿੰਦੇ, ਭਾਈ, ਐਸੇ ਸਾਕਤਾਂ ਨੂੰ ਲਾਹਨਤਾਂ ਵੀ ਪੈਂਦੀਆਂ ਨੇ। ਕਬੀਰ, ਸਾਕਤ ਤੇ ਸੂਕਰ ਭਲਾ ਰਾਖੈ ਆਛਾ ਗਾਉ, ਉਹ ਸਾਕਤ ਬਪੁਰਾ ਮਰ ਗਿਆ, ਕੋਇ ਨਾ ਲੈਹੈ ਨਾਉ। ਅੱਜ ਭਾਵਨਾ ਵਾਲਿਆਂ ਦੀ ਕਮਾਈ ਦਾ ਧਿਆਨ ਧਰਿਆ ਜਾਣਾ ਹੈ, ਭਾਵਨਾ ਵਾਲਿਆਂ ਦੇ ਅੱਗੇ ਸਿਜਦੇ ਕੀਤੇ ਜਾਣੇ ਨੇ, ਕਰੋੜਾਂ ਸਿਰ ਸਾਹਿਬਜ਼ਾਦਿਆਂ ਦੇ ਅੱਗੇ ਝੁਕਣੇ ਨੇ ਤੇ ਦੂਜੇ ਪਾਸੇ ਗੰਗੂ ਨੂੰ ਲਾਹਨਤਾਂ ਪੈਣੀਆਂ ਨੇ ਵੀ ਗੰਗੂ ਐਸਾ ਧਰੋਹ, ਕੇਵਲ ਤੇ ਕੇਵਲ ਚੰਦ ਮੋਹਰਾਂ ਦਾ ਲਾਲਚ। ਮਾਤਾ ਜੀ ਨੇ ਬਹੁਤ ਬੇਨਤੀਆਂ ਕੀਤੀਆਂ, ਗੰਗੂ, ਮੇਰਾ ਲਾਲ ਨੇ ਤੇਰਾ ਘਰ ਭਰ ਦੇਣਾ ਹੈ ਮੋਹਰਾਂ ਦੇ ਨਾਲ, ਤੈਨੂੰ ਹੱਥੀਂ ਛਾਵਾਂ ਕਰ ਦੇਣੀਆਂ ਨੇ ਮੇਰੇ ਲਾਲ ਦੇ ਪਿਆਰਿਆਂ ਨੇ, ਜਦੋਂ ਪਤਾ ਲੱਗਣਾ ਵੀ ਤੂੰ ਉਹਨਾਂ ਦੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ ਹੈ। ਇਸੇ ਲਈ ਸਤਿਗੁਰੂ ਜੀ ਕਹਿੰਦੇ, ਭਾਈ, ਪਰ ਅਧਰਮੀ ਥੋੜ੍ਹੇ ਜਿਹੇ ਲਾਲਚ ਪਿੱਛੇ ਧਰਮ ਗਵਾ ਲੈਂਦਾ, ਜਿਹਨੂੰ ਸਤਿਗੁਰੂ ਜੀ ਕਹਿੰਦੇ, ਕਬੀਰ, ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਗੁਰੂ ਜੀ ਕਹਿੰਦੇ, ਕਮਲਿਆ, ਆਪਣੇ ਪੈਰਾਂ ਤੇ ਆਪ ਹੀ ਕੁਲਹਾੜੀ ਮਾਰ ਲਈ। ਗੁਰੂ ਜੀ ਕਹਿੰਦੇ, ਐਸਾ ਅੱਜ ਧਰੋਹ ਤੂੰ ਕਮਾ ਲਿਆ ਗੰਗੂ।
ਅੱਜ ਲਾਹਨਤਾਂ ਪੈਂਦੀਆਂ ਨੇ, ਮੋਰਿੰਡੇ ਕੈਦ ਕਰਵਾਇਆ। ਭਾਵਨਾ ਵਾਲੇ ਕਹਿੰਦੇ ਨੇ ਹਜੇ ਵੀ ਮੌਕਾ ਹੈ, ਸਮਝ ਜਾ, ਹਜੇ ਵੀ ਵੇਲਾ ਹੈ, ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਨਾ ਕਰਵਾ। ਪਰ ਅੱਜ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗੱਡੇ ਦੇ ਮਗਰ ਬੰਨ੍ਹ ਕੇ ਲਿਜਾਇਆ ਜਾ ਰਿਹਾ ਹੈ, ਅੱਜ ਭਾਵਨਾ ਵਾਲੇ ਲਾਹਨਤਾਂ ਪਾਉਂਦੇ ਨੇ, ਗੰਗੂ ਤੇਰੇ ਤੋਂ ਵੱਡਾ ਹਤਿਆਰਾ ਕੋਈ ਨਹੀਂ, ਕਿਉਂ ਗੰਗੂ ਤੂੰ ਮਾੜੀਆਂ ਚਾਲਾਂ ਘੜੀਆਂ ਵੇ, ਕਿਉਂ ਲਵਾਈਆਂ ਲਾਲਾਂ ਨੂੰ ਹੱਥ ਕੜੀਆਂ ਵੇ, ਓਏ ਗੰਗੂ ਪਾਪੀਆ ਵੇ ਹਤਿਆਰਿਆ। ਸਤਿਗੁਰੂ ਜੀ ਕਹਿੰਦੇ ਭਾਈ ਤੂੰ ਇੰਨਾ ਹਤਿਆਰਾ ਬਣ ਗਿਆ।